ਸਾਰੇ ਹੀ ਫੇਸਬੁੱਕ ਪਰਿਵਾਰ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਜੋ ਵਿਸ਼ਾ ਹੈ, ਉਹ ਕੋਈ ਰਾਜਨੀਤਿਕ ਜਾਂ ਧਾਰਮਿਕ ਵਿਸ਼ਾ ਨਹੀਂ, ਪਰ ਕਿਤੇ ਨਾ ਕਿਤੇ ਆ ਚੋਣਾਂ ਨੇੜੇ ਆ ਜਾਣ ਕਰਕੇ ਇੱਕ ਆਪਣੀ ਸਮੁੱਚੀ ਮਨੁੱਖਤਾ ਦੇ ਪ੍ਰਤੀ ਇੱਕ ਛੋਟਾ ਜਿਹਾ ਮੈਸੇਜ ਆ ਜਾਂ ਸੁਝਾਅ। ਮੈਨੂੰ ਪਤਾ ਬਹੁਤ ਲੇਟ ਹੋ ਗਿਆ। ਅੱਜ ਤੋਂ 15-20 ਦਿਨ ਪਹਿਲਾਂ ਜਾਂ ਮਹੀਨਾ ਪਹਿਲਾਂ ਜਦੋਂ ਪਾਰਟੀਆਂ ਨੇ ਆਪਦੇ ਆਪਦੇ ਮੈਨੀਫੈਸਟੋ ਜਾਂ ਕੁਛ ਨਾ ਕੁਛ ਆਪਦੀਆਂ ਗਰੰਟੀਆਂ ਦਿੱਤੀਆਂ ਸੀ, ਠੀਕ ਹੈ, ਉਦੋਂ ਮੈਨੂੰ ਕਹਿਣਾ ਚਾਹੀਦਾ ਸੀ। ਚਲੋ ਕੋਈ ਨਹੀਂ, ਵੋਟਾਂ ਆਉਂਦੀਆਂ ਰਹਿੰਦੀਆਂ ਹੈਗੀਆਂ, ਅੱਗੇ ਪਿੱਛੇ ਬਥੇਰੀਆਂ ਆਉਣਗੀਆਂ। ਇਹ ਸ਼ਾਇਦ ਉਹਨਾਂ ਲੀਡਰਾਂ ਲਈ ਆ ਜਾਂ ਉਹ ਜੋ ਨੇਤਾ ਹੁੰਦੇ ਆ ਜਿਹੜੇ ਲੀਡ ਕਰਦੇ ਆ ਸਾਨੂੰ ਬਤੌਰ MLA ਜਾਂ ਬਤੌਰ MP, ਠੀਕ ਹੈ, ਉਹਨਾਂ ਦੇ ਲਈ ਆ। ਉਹ ਗੱਲ ਇਹ ਹੈ ਜੀ, ਦੇਖੋ, ਐਤਕੀ ਆਪਣੇ 22-23 ਮਈ ਨੂੰ ਛੁੱਟੀਆਂ ਲਗਭਗ ਹੋ ਗਈਆਂ ਸਕੂਲਾਂ ਦੇ ਵਿੱਚ, ਠੀਕ ਹੈ, ਅਤੇ ਇਹ ਪ੍ਰਾਪਤੀ ਆਪਣੀ ਪਿਛਲੇ ਸਾਲਾਂ ਤੋਂ ਚੱਲਦੀ ਆ ਰਹੀ ਆ। ਆਉਂਦੇ ਸਾਲ ਤੀਕਰ ਮੇਰੇ ਖਿਆਲ ਦੇ ਵਿੱਚ ਇਹ ਤੁਹਾਨੂੰ 1 ਮਈ ਤੋਂ ਸਾਨੂੰ ਛੁੱਟੀਆਂ ਮਿਲ ਸਕਦੀਆਂ। ਉਦੋਂ ਅਗਲੇ ਸਾਲ ਸ਼ਾਇਦ 15 ਅਪ੍ਰੈਲ ਨੂੰ, ਫਿਰ 1 ਅਪ੍ਰੈਲ ਤੋਂ। ਇਹ ਸਿਲਸਿਲਾ ਇੰਨਾ ਵਧੀਆ ਜਾਰੀ ਰਹੂਗਾ। ਸ਼ਾਇਦ ਜਦੋਂ ਉਹਨੂੰ 1 ਅਪ੍ਰੈਲ ਨੂੰ ਮਿਲਣੀਆਂ, ਉਦੋਂ ਮਨੁੱਖਤਾ ਖਤਮ ਹੋ ਜਾਣੀ ਹੈ, ਹੈ ਨਾ। ਮੈਂ ਇਹ ਕਹਿੰਦਾ ਸੀਗਾ, ਚਲੋ ਬਾਹਲੀ ਲੰਮੀ ਗੱਲ ਨਹੀਂ ਲੈ ਕੇ ਜਾਂਦਾ, ਵੀ ਜਦੋਂ ਕੋਈ ਵੀ ਪਾਰਟੀ ਆਪਦਾ ਮੈਨੀਫੈਸਟੋ ਜਾਰੀ ਕਰਦੀ ਹੈ ਜਾਂ ਫਿਰ ਉਹ ਮਤਲਬ ਕੋਈ ਆਪਦਾ ਪ੍ਰੋਗਰਾਮ ਰੱਖਦੀ ਹੈ ਜਨਤਾ ਦੇ ਸਾਹਮਣੇ, ਠੀਕ ਹੈ, ਉਹਦੇ ਵਿੱਚ ਨਾ ਵੀ ਆਹ ਦਾਲਾਂ, ਬਿਜਲੀਆਂ ਇਹ ਰੱਖਣੀਆਂ ਨਾ ਰੱਖਣੀ, ਮੈਂ ਕੋਈ ਕਿਸੇ ਚੀਜ਼ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ। ਰੱਖੋ ਨਾ ਰੱਖੋ, ਤੁਹਾਡੀ ਮਰਜ਼ੀ ਹੈ ਜੀ, ਠੀਕ ਹੈ, ਅਸੀਂ ਤਾਂ ਤੁਹਾਡੇ ਵੋਟਰ ਹਾਂ, ਠੀਕ ਹੈ। ਪਰ ਇੱਕ ਛੋਟੀ ਜਿਹੀ ਇੱਕ ਲਾਈਨ ਹੋਰ ਐਡ ਕਰ ਲਓ, ਕਿਉਂਕਿ ਉਹ ਲਾਈਨ ਜੇ ਤੁਸੀਂ ਐਡ ਕਰ ਲਓਗੇ, ਜਿਹੜੇ ਤਾਂ ਹੁਣ ਮੰਦਬੁੱਧੀ ਲੋਕ ਆ, ਉਹ ਤਾਂ ਤੁਹਾਨੂੰ ਬਥੇਰਾ ਕੁਛ ਕਹਿਣਗੇ, ਠੀਕ ਹੈ, ਪਰ ਇੱਕ ਬੁੱਧੀਜੀਵੀ ਲੋਕ ਵਧੀਆ ਗੌਰ ਫਰਮਾਉਣਗੇ। ਪਰ ਉਹ ਲਾਈਨ ਐਡ ਕਰਕੇ ਉਸ 'ਤੇ ਇੰਪਲੀਮੈਂਟ, ਉਹਦੇ 'ਤੇ ਤੁਹਾਨੂੰ ਖੁਦ ਨੂੰ ਅਮਲ ਕਰਨਾ ਪਊਗਾ ਜੀ। ਤੁਸੀਂ ਇਹ ਲਿਖ ਦਿੰਦੇ ਹੋ ਜੀ, ਤੁਹਾਨੂੰ ਇੰਨੇ ਯੂਨਿਟਾਂ ਫਰੀ ਕਰ ਦਾਂਗੇ, ਫਰੀ ਦਾ ਸਾਨੂੰ ਪਤਾ ਜੀ, ਠੀਕ ਹੈ। ਤੁਸੀਂ ਇਹ ਲਿਖਦੇ ਹੋ ਤੁਹਾਨੂੰ ਦਾਲ ਆਟਾ ਮਿਲੂਗਾ, ਉਹ ਵੀ ਸਾਨੂੰ ਪਤਾ ਜੀ, ਠੀਕ ਹੈ ਜੀ, ਨਿਭਾ ਰਹੇ ਹੋ, ਹੈ ਨਾ। ਪੈਨਸ਼ਨਾਂ ਜਾਂ ਜੋ ਵੀ ਹੈ ਨਾ, ਸਰਕਾਰੀ ਨੌਕਰੀਆਂ ਕੰਨੀ ਧਿਆਨ ਦੇਣਾ ਵਧੀਆ ਗੱਲ ਆ, ਨਸ਼ਿਆਂ ਕੰਨੀ ਧਿਆਨ ਦੇਣਾ, ਪਰ ਇੱਕ ਕਹਿੰਦੇ ਸਰਕਾਰੀ ਨੌਕਰੀ ਜਾਂ ਨਸ਼ਾ ਕਰਨ ਵਾਲੇ ਜਾਂ ਨਾ ਕਰਨ ਵਾਲੇ ਫੇਰ ਹੀ ਬਚਣਗੇ ਨਾ, ਵੀ ਜੇ ਆਪਾਂ ਜਿਉਂਦੇ ਰਹਾਂਗੇ। ਮੇਰਾ ਮੁੱਦਾ ਅੱਜ ਦਾ ਇਹ ਹੈ ਜੀ, ਕੋਈ ਵੀ ਲੀਡਰ ਅੱਗੇ ਤੋਂ ਜੇ ਕੋਈ ਵੋਟਾਂ 'ਚ ਖੜ੍ਹਾ ਹੁੰਦਾ, MP, MLA ਜਾਂ ਕਿਸੇ ਵੀ ਹੋਰ ਤਰ੍ਹਾਂ ਦਾ, ਜਿਹਦੇ ਹੱਥ 'ਚ ਪਾਵਰ ਆਉਣ ਵਾਲੀ ਹੁੰਦੀ ਹੈ ਨਾ, ਉਹ ਕਿਰਪਾ ਕਰਕੇ ਆਪਦੇ ਇੱਕ ਲਾਈਨ ਲਿਖ ਦਿਆ ਕਰੇ ਕਿ ਜੇ ਮੈਂ ਐਤਕੀ ਵੋਟਾਂ 'ਚ ਜਿੱਤ ਗਿਆ, ਮੈਂ MLA, MP, ਆਪਦੀ ਕਪੈਸਿਟੀ ਦੇ ਹਿਸਾਬ ਨਾਲ, ਜੇ ਤਾਂ MLA ਹੈ ਨਾ, ਵੀ ਜੇ ਮੈਂ MLA ਬਣ ਗਿਆ ਤਾਂ ਮੈਂ ਆਪਦੇ ਹਲਕੇ ਦੇ ਵਿੱਚ, ਠੀਕ ਹੈ, 50 ਲੱਖ ਦੇ ਲਗਭਗ ਪੌਦੇ ਲਵਾਊਂਗਾ। ਇਹ ਲੋਕਾਂ 'ਤੇ ਨਹੀਂ ਸੁੱਟਦਾ ਮੈਂ ਵੀ ਐਜ਼ you ਵਿਸ਼। ਇਹ ਪੌਦੇ ਮੈਂ ਆਪਦੀ ਸੱਤਾ ਦੀ ਵਰਤੋਂ ਕਰਦਾ ਹੋਇਆ ਲਵਾਊਂਗਾ, ਵਣ ਵਿਭਾਗ ਤੋਂ ਲਵਾਊਂਗਾ ਜਾਂ ਫਿਰ ਇੱਕ ਵਿਚਾਰੇ ਜਿਹੜੇ ਮਾਲੀ ਹੁੰਦੇ ਉਹਨਾਂ 'ਚ ਕੰਪੀਟੀਸ਼ਨ ਪੈਦਾ ਕਰ ਦੂੰਗਾ, ਠੀਕ ਆ, ਵੀ ਤੁਸੀਂ ਜਿੰਨੇ ਜ਼ਿਆਦਾ ਲਾਓਗੇ ਤੁਹਾਨੂੰ ਉਨਾ ਜ਼ਿਆਦਾ ਇਨਾਮ ਮਿਲੂ, ਉਤਸ਼ਾਹਿਤ ਕਰਕੇ ਲਵਾਊਂਗਾ। ਵੀ ਪਲਾਂਟਿੰਗ ਹੈਗੀ ਹੈ ਜਿਹੜੀ ਉਹ ਮੈਂ ਕਰਾਊਂਗਾ। ਜੇ ਤੁਸੀਂ ਇੱਕ MP ਹੋ, ਤੁਸੀਂ ਆਖ ਸਕਦੇ ਹੋ ਕਿ ਮੈਂ ਆਪਦਾ ਜਿਹੜਾ ਮੇਰਾ MP ਦਾ ਏਰੀਆ ਹੈਗਾ, ਠੀਕ ਹੈ, MP ਦੀ ਜਿੰਨੀ ਵੀ ਮੇਰੀ ਸੀਟ ਬਣਦੀ, ਲੋਕ ਸਭਾ ਸੀਟ ਦੇ ਜਿੰਨੇ ਵੀ ਹਲਕੇ ਆ ਗਏ, ਠੀਕ ਹੈ, ਉਹਨਾਂ ਦੇ ਵਿੱਚ ਜੀ ਮੈਂ 2 ਕਰੋੜ ਜਾਂ 1.5 ਕਰੋੜ ਜਿਹੜੇ ਹੈਗੇ ਆ ਮੈਂ ਪੌਦੇ ਲਵਾਊਂਗਾ, ਕਿਉਂਕਿ ਅੱਜ ਦਾ ਪੌਦਾ ਜਿਹੜਾ ਹੈਗਾ 5 ਸਾਲਾਂ ਬਾਅਦ ਕਿਤੇ ਸਾਨੂੰ ਉਹ ਪ੍ਰੋਪਰ ਰੁੱਖ ਬਣੂਗਾ ਜਿਹੜਾ ਕਿ ਸਾਨੂੰ ਆਕਸੀਜਨ ਦਊਗਾ, ਠੀਕ ਹੈ। ਕੁੱਲ ਮਿਲਾ ਕੇ ਗੱਲ ਇੱਥੇ ਆਉਂਦੀ ਆ, ਆਪਣੇ ਜਿੰਨੇ ਹਾਈਵੇ ਬਣ ਰਹੇ ਆ ਹੁਣ, ਠੀਕ ਹੈ, ਉਹਦੇ ਨਾਲ ਜਿਹੜੀ ਹੈਗੀ ਆ ਰੁੱਖ ਕੱਟੇ ਜਾ ਰਹੇ ਆ। ਜਿੰਨੇ ਰੁੱਖ ਕੱਟੇ ਜਾ ਰਹੇ ਆ ਉਹਦੇ ਅੱਧੇ ਰੁੱਖ ਵੀ ਨਹੀਂ ਲੱਗ ਰਹੇ ਜੀ। ਆਪਾਂ ਕਹਿ ਰਹੇ ਹਾਂ ਜੀ ਲੋਕ ਲਾ ਵੀ ਤਾਂ ਰਹੇ ਆ, ਚਲੋ ਚੰਗੀ ਗੱਲ ਆ, ਵਧੀਆ ਮਨੁੱਖਤਾ ਦੀ ਸੇਵਾ ਕਰ ਰਹੇ ਆ ਉਹ। ਅਤੇ ਦੂਸਰੀ ਗੱਲ ਐਜ਼ you ਵਿਸ਼ ਵਾਲੀ ਗੱਲ ਵੀ ਜੇ ਆਪਾਂ ਕਹਿ ਦਈਏ ਕਿ ਜੀ ਹਾਂਜੀ ਲੋਕਾਂ ਨੇ ਲਾਉਣੇ, ਜੇ ਕੋਈ ਲੋਕ ਲਾ ਰਹੇ ਉਹ ਅਹਿਸਾਨ ਨਹੀਂ ਕਰ ਰਹੇ। ਜੇ ਹੁਣ ਸਰਕਾਰ ਫਰਮਾਨ ਕਰਦੇ ਨਾ ਭਾਈ ਜਿਵੇਂ ਨਹੀਂ, ਪਰ ਮੈਂ ਇਹ ਕਹਿ ਰਿਹਾ ਵੀ ਜਿਹੜੇ ਬੂਟਿਆਂ ਵਾਲੀ ਗੱਲ ਆ, ਇਹਦੇ 'ਚ ਬਹੁਤ ਵੱਡਾ ਲੋਜਿਕ ਆ। ਜਿੰਨੀ ਜ਼ਿਆਦਾ ਪਲਾਂਟਿੰਗ ਹੋਊਗੀ, ਜਿੰਨੇ ਜ਼ਿਆਦਾ ਪੌਦੇ ਲੱਗਣਗੇ, ਉਨੀ ਜ਼ਿਆਦਾ ਸਾਡੇ ਆਕਸੀਜਨ ਦੀ ਮਾਤਰਾ ਵਧੂਗੀ, ਕਾਰਬਨ ਡਾਇਆਕਸਾਈਡ ਦੀ ਘੱਟ ਹੋ ਜੂਗੀ ਮਾਤਰਾ। ਉਹ ਤਾਂ ਉਨੀ ਹੋਊਗੀ ਜਿੰਨੀ ਅਸੀਂ ਛੱਡਾਂਗੇ, ਠੀਕ ਹੈ। ਜਿਹੜੀ ਆਕਸੀਜਨ ਉੱਤੋਂ ਦੀ ਹੋ ਜੂਗੀ, ਜਦੋਂ ਇਨਵਾਇਰਮੈਂਟ ਆਪਣਾ ਟੈਂਪਰੇਚਰ ਇੱਥੇ ਘੱਟਦਾ ਗਿਆ ਤਾਂ ਬਾਰਿਸ਼ ਹੋਣ ਦੀ ਸੰਭਾਵਨਾ ਵੱਧ ਜੂ, ਜਿਹਦੇ ਕਰਕੇ ਸਾਡੇ ਜਿਹੜੇ ਪਾਣੀ ਥੱਲੇ ਚਲੇ ਗਏ ਆ ਉਹ ਵੀ ਦਿੱਕਤ ਪੂਰੀ ਵਧੀਆ ਹੋ ਮਤਲਬ ਸੋਰਟ ਆਊਟ ਹੋ ਜੂਗਾ ਉਹਦਾ ਦਿੱਕਤ ਦਾ, ਹੈ ਨਾ। ਅਤੇ ਜਿਹੜਾ ਹੈਗਾ ਸਾਡੀ ਆਕਸੀਜਨ ਤਾਂ ਹੋਣੀ ਹੋਣੀ ਹੈ, ਨਹੀਂ ਤਾਂ ਫਿਰ 1 ਅਪ੍ਰੈਲ ਨੂੰ ਛੁੱਟੀਆਂ ਹੋਣਾ ਕੋਈ ਬਾਹਲੀ ਦੂਰ ਗੱਲ ਨਹੀਂ ਹੈਗੀ। ਅਤੇ ਮੈਂ ਇਹੀ ਕਹਿਣਾ ਕਿ ਵੀ ਕਿਰਪਾ ਕਰਕੇ ਤੁਸੀਂ ਆਪਦੇ ਆਪਦੇ ਪ੍ਰੋਗਰਾਮਾਂ ਦੇ ਵਿੱਚ ਇੱਕ ਲਾਈਨ ਜ਼ਰੂਰ ਐਡ ਕਰੋ ਕਿ ਜੇ ਮੈਂ ਜਿੱਤ ਗਿਆ ਇੰਨੇ ਲੱਖ ਇੰਨੇ ਕਰੋੜ ਪੌਦੇ ਲਵਾਊਂਗਾ ਲਵਾਊਂਗਾ, ਲੋਕਾਂ 'ਤੇ ਨਹੀਂ ਸੁੱਟਦਾ, ਠੀਕ ਆ। ਮੈਂ ਆਪਦੇ ਪ੍ਰਣ ਕਰਦਾ, ਮੈਂ ਗਰੰਟੀ ਲੈਂਦਾ, ਉਹ ਇਸ ਤਰ੍ਹਾਂ ਦੀਆਂ ਗਰੰਟੀਆਂ ਕਰਿਆ ਕਰੋ, ਉਹ ਗਰੰਟੀਆਂ ਜਿਹੜੀਆਂ ਮਨੁੱਖਤਾ ਦੀ ਸੇਵਾ ਲਈ ਹੋਣ। ਇਹਦੇ ਵਿੱਚ ਕਿਸੇ ਵੀ ਪੋਲੀਟੀਕਲ ਰਾਜਨੀਤਿਕ ਬੰਦੇ ਦਾ ਕੋਈ ਰੋਲ ਨਹੀਂ ਹੈਗਾ। ਇਹ ਸਿਰਫ ਜਿਹੜਾ ਬੰਦਾ ਸੱਚੀ ਮੁੱਚੀ ਮਨੁੱਖਤਾ ਦੀ ਸੇਵਾ ਕਰਨਾ ਚਾਹੁੰਦਾ, ਉਹ ਬੰਦਾ ਮੈਨੂੰ ਲੱਗਦਾ ਕਿ ਅਗਲੀ ਵਾਰ ਇਹ ਲਿਖੂਗਾ। ਜਿਹਨੂੰ ਇਹ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।